ਮਾਈਕ ਆਈਡੀ ਪਿੱਛੇ ਕਰੋ ਥੋੜੀ।
ਮੈਂ ਬਿਲ ਮੈਂ ਢਿਲਵਾਂ ਤੋਂ ਆ। ਮੇਰੇ ਮਦਰ ਨੂੰ ਲੈ ਕੇ ਮੈਂ ਪਠਾਨਕੋਟ ਜਾਣਾ ਸੀ। ਮੇਰੇ ਮਾਸੀ ਸਿੱਖ ਹੈ। ਅਸੀਂ ਪ੍ਰਾਈਵੇਟ ਬੱਸ ਲੰਘ ਗਈ ਸੀ, ਇਹ ਦੂਸਰੀ ਬੱਸ ਲੱਗੀ ਸੀ, ਇਹ 'ਚ ਕਾਫੀ ਜ਼ਿਆਦਾ ਰਸ਼ ਸੀ। ਅਸੀਂ ਪਿੱਛੋਂ ਦੀ ਚੜ੍ਹੇ ਤੇ ਇੱਕ ਲੜਕਾ ਕਹਿੰਦਾ, ਆਂਟੀ, ਅੱਗੇ ਰਸ਼, ਪਿੱਛੇ ਬਹੁਤ ਜ਼ਿਆਦਾ ਰਸ਼ ਹੈ, ਤੁਸੀਂ ਅੱਗੇ ਦੀ ਚੜ੍ਹ ਜਾਓ। ਅਸੀਂ ਸੀਟ ਦੋ ਸੀਟਾਂ ਛੱਡ ਕੇ ਅਸੀਂ ਬੱਸ ਦੇ ਵਿੱਚ ਖੜ੍ਹੇ ਹੋ ਗਏ ਹਾਂ, ਨਾ ਕਿ ਸਾਨੂੰ ਬੈਠਣ ਨੂੰ ਸੀਟ ਨਹੀਂ ਮਿਲੀ। ਬੱਸ ਬੱਸ ਡਰਾਈਵਰ ਜਿੱਦਾਂ ਹੀ ਬੱਸ ਦੇ ਵਿੱਚ ਚੜ੍ਹਿਆ, ਕਹਿੰਦਾ, ਬੀਬੀ ਪਿੱਛੇ ਹੋਵੋ। ਮਤਲਬ ਬਹੁਤ ਉੱਚੀ ਆਵਾਜ਼ ਦੇ ਵਿੱਚ ਉਹਨੇ ਬੋਲਿਆ। ਦੁਬਾਰਾ ਉਹਨੇ ਮੈਨੂੰ ਫਿਰ ਬੋਲ, ਮੈਂ ਕਿਹਾ, ਵੀਰੇ ਪਿੱਛੇ, ਭਾਜੀ ਪਿੱਛੇ ਜਗ੍ਹਾ ਨਹੀਂ ਹੈਗੀ। ਕਹਿੰਦਾ, ਤੁਹਾਨੂੰ ਸੁਣਦਾ ਨਹੀਂ ਕਿ ਪਿੱਛੇ ਹੋਵੋ। ਹੁਣ ਸਾਰੇ ਮੇਰੇ ਉੱਪਰ ਪ੍ਰੈਸ਼ਰ ਬਣਾ ਰਹੇ। ਮੈਂ ਮੀਡੀਆ ਦੇ ਸਾਹਮਣੇ ਗਵਰਨਮੈਂਟ ਤੋਂ ਜਵਾਬ ਮੰਗਣਾ ਚਾਹੁੰਦੀ ਹਾਂ ਕਿ ਇੱਕ ਕਿਹੜੀ ਲੇਡੀ ਚਾਹੁੰਦੀ ਹੈ ਕਿ ਮੇਰੀ ਬੇਇੱਜ਼ਤੀ ਹੋਏ? ਇਹ ਡਰਾਈਵਰ ਨੇ ਕਹਿੰਦਾ, ਤੇਰੇ ਵਰਗੀਆਂ ਪੰਜਾਹ ਸਿੱਧੀਆਂ ਕਰੀਦੀਆਂ ਸੀ ਦਿਨ 'ਚ।
ਇਹ ਗੱਲ ਕਿਹਨੇ ਕਹੀ ਹੈ ਤੁਹਾਨੂੰ?
ਡਰਾਈਵਰ ਨੇ। ਔਰ ਮੁੱਕਾ ਲੈ ਕੇ ਬੰਦਾ ਮੈਨੂੰ ਮਾਰਨ ਆਇਆ, ਜਦ ਕਿ ਸਵਾਰੀਆਂ ਜਿਹੜੀਆਂ, ਭਾਜੀ ਮੈਨੂੰ ਇਸ ਗੱਲ ਦਾ ਜਵਾਬ ਦਿਓ, ਬੱਸ ਦੇ ਵਿੱਚ ਖੜੇ ਹੋਣ ਨੂੰ ਜਗ੍ਹਾ ਨਹੀਂ ਤੇ ਲਾਸਟ ਵਾਲੀਆਂ ਬੱਸ ਦੇ ਵਿੱਚ ਸਵਾਰੀਆਂ ਨੂੰ ਬੈਠਿਆਂ ਨੂੰ ਕਿੱਦਾਂ ਪਤਾ ਲੱਗ ਗਿਆ ਕਿ ਅੱਗੇ ਕੀ ਹੋ ਰਿਹਾ, ਜਿਹੜਾ ਉਹਨਾਂ ਦੀ ਹਮਦਰਦੀ ਦੇ ਵਿੱਚ ਖੜੀਆਂ ਹੋ ਰਹੀਆਂ? ਅੱਜ ਮੈਂ ਲੇਡੀ ਆ, ਮੇਰੇ ਨਾਲ ਹੋਈ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਆ। ਮੈਂ ਅੱਛੀ ਫੈਮਿਲੀ ਨੂੰ ਬਿਲੋਂਗ ਕਰਦੀ ਆ, ਮੈਂ ਕੋਈ ਬੇਵਕੂਫ ਔਰਤ ਨਹੀਂ।
ਉਹ ਕਹਿੰਦੇ ਕਿ ਕਿਸੇ ਨੂੰ ਫੋਨ ਕਰਕੇ ਤੁਸੀਂ ਕਿਹਾ ਕਿ ਇਹ ਬੱਸ ਇੱਥੇ ਆ ਰਹੀ ਹੈ, ਇਹੋ ਜਿਹੀ ਕੋਈ ਗੱਲ ਹੈ?
ਐਦਾਂ ਦੀ ਸਰ ਕੋਈ ਗੱਲ ਨਹੀਂ ਹੈਗੀ। ਮੈਂ ਕਿਹਾ, ਰ- ਕਹਿੰਦਾ, ਮੈਂ ਕਿਹਾ ਤੂੰ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ, ਰਾਮਾ ਮੰਡੀ ਤੱਕ ਚਲੋ। ਰਾਮਾ ਮੰਡੀ ਮੇਰੀ ਫੈਮਿਲੀ ਹੈ। ਕਹਿੰਦੇ ਗਾਲ ਕੱਢੀ। ਮੈਂ ਪੂਰੇ ਮੀਡੀਆ 'ਚ ਕਹਿੰਦੀ ਆ ਮੈਂ ਕੱਢੀ ਆ। ਜਿਹੜਾ ਇਨਸਾਨ ਤੁਹਾਡੇ ਤੇ ਹੱਥ ਚੁੱਕੇਗਾ, ਤੁਸੀਂ ਉਹਨੂੰ ਕੀ ਕਰੋਗੇ? ਮੈਨੂੰ ਜਵਾਬ ਦਿਓ। ਹੁਣ ਇਹ ਮੇਰੇ ਤੇ ਪ੍ਰੈਸ਼ਰ ਬਣਾ ਰਿਹਾ ਕਿ ਮੈਂ ਪਰਚਾ ਨਾ ਕਟਵਾਵਾਂ, ਕਿ ਤੁਹਾਡੇ ਤੇ ਪਰਚਾ ਹੋ ਜਾਣਾ ਤੁਹਾਡੇ ਤੇ ਕਰਨ। ਸਰ, ਜੇ ਮੇਰੀ ਜੇ ਮੈਂ ਸੱਚੀ ਹਾਂ, ਇਨਸਾਫ ਮੈਨੂੰ ਮਿਲੇਗਾ।
ਤੁਸੀਂ ਕੋਈ ਗੱਲ ਕਹੀ ਸੀ ਕਿ ਰਾਮਾ ਮੰਡੀ ਜਾ ਕੇ ਮੇਰੀ ਫੈਮਿਲੀ ਹੈਗੀ ਆ, ਮੈਂ ਉੱਥੇ ਦੇਖਾਂ।
ਸਾਡੀ ਸਰ ਇਹਦੇ ਨਾਲ ਕੋਈ ਗੱਲ ਨਹੀਂ ਹੋਈ। ਮੇਰੇ ਮਦਰ ਹਾਰਟ ਪੇਸ਼ੈਂਟ ਆ, ਸਾਡੀ ਬੱਚੀ ਦੀ ਧੜਕਣ ਵੱਧ ਗਈ ਸੀ। ਮੇਰੇ ਮੰਮੀ ਕਹਿੰਦੇ ਨੀਚੇ ਉਤਰ ਜਾ। ਮੈਂ ਕਿਹਾ ਕੋਈ ਗੱਲ ਨਹੀਂ ਮੰਮੀ, ਇਸੇ ਬੱਸ ਦੇ ਵਿੱਚ ਅਸੀਂ ਖੜੇ ਹਾਂ, ਅਸੀਂ ਬੱਸ ਦੇ ਵਿੱਚ ਖੜੇ ਰਹਿਣਾ। ਇਹਨਾਂ ਦੇ ਕਿਸੇ ਮੈਂਬਰ ਨੇ ਆ ਕੇ ਮੇਰੇ ਨਾਲ ਸਹੀ ਤਰੀਕੇ ਨਾਲ ਗੱਲ ਨਹੀਂ ਕੀਤੀ। ਜਿਹੜਾ ਇਨਸਾਨ ਆਂਦਾ ਸੀ, ਮੈਨੂੰ ਬੋਲ ਕੇ ਜਾਈ ਜਾ ਰਿਹਾ, ਤੁਹਾਡੇ ਕਰਕੇ ਬੱਸ ਖੜੀ ਹੋ ਗਈ ਆ, ਤੁਹਾਡੇ ਕਰਕੇ ਸਵਾਰੀਆਂ ਨੀਚੇ ਉਤਰ ਗਈਆਂ। ਤੁਹਾਨੂੰ ਲੱਗਦਾ ਸਰ ਮੇਰੇ ਫੇਸ ਤੋਂ ਕਿ ਮੈਂ ਬੇਵਕੂਫ ਹਾਂ? ਕਿਹੜੀ ਲੇਡੀ ਚਾਹੁੰਦੀ ਆਪਣੀ ਬੇਇੱਜ਼ਤੀ ਕਰਾਏ? ਜਾਂ ਤਾਂ ਮੇਰੀ ਕੰਡਕਟਰ ਨਾਲ ਲੜਾਈ ਹੋਏ, ਤੁਸੀਂ ਮੰਨਦੇ ਹੋ ਕਿ ਉੱਥੇ ਮੈਂ ਗਲਤ ਹਾਂ, ਕਿ ਚਲੋ ਮੈਂ ਟਿਕਟ ਲੈਣ ਲੱਗੀ, ਸਾਡੇ ਵਿੱਚ ਮਿਸ ਅੰਡਰਸਟੈਂਡਿੰਗ ਹੋ ਗਈ, ਕੋਈ ਗੱਲ ਹੋ ਗਈ। ਤਿੰਨ ਸੀਟਾਂ ਛੱਡ ਕੇ ਮੇਰਾ ਡਰਾਈਵਰ ਦੇ ਨਾਲ ਕੀ ਰੋਲ ਹੈ? ਡਰਾਈਵਰ ਮੈਨੂੰ ਇੰਨਾ ਔਖਾ ਕਿਉਂ ਬੋਲਿਆ?
ਰੂਡਲੀ ਬਿਹੇਵ ਕੀਤਾ ਤੁਹਾਡੇ ਨਾਲ ਕੰਡਕਟਰ ਨੇ?
ਰੂਡਲੀ ਬੇ ਮੈਂ ਤਾਂ ਸਰ ਮਾਨ ਹਾਵੀ ਦਾ ਇਹਦੇ ਤੇ ਕੇਸ ਕਰਾਂਗੀ।
ਤੁਸੀਂ ਕਿੰਨੇ ਜਣੇ ਸੀਗੇ ਬੱਸ ਦੇ ਵਿੱਚ?
ਅਸੀਂ ਥੀ ਤੀ ਮੇਰੇ ਮਦਰ ਸੀ, ਸਾਡਾ ਬੱਚਾ ਸੀਗਾ।
ਕਿਹੜੀ ਜਗ੍ਹਾ ਜਾ ਰਹੇ ਸੀ?
ਅਸੀਂ ਪਠਾਨਕੋਟ ਜਾਣਾ ਸੀ, ਅਸੀਂ ਜਲੰਧਰ ਤੋਂ ਚੱਲੇ ਸੀਗੇ। ਔਰ ਮੈਂ ਇਹਨੂੰ ਕਹੀ ਜਾ ਰਹੀ ਹਾਂ, ਕਹਿੰਦਾ, ਮੈਨੂੰ ਗੁੱਸਾ ਇਸ ਗੱਲ ਤੇ ਆਇਆ ਜਿੱਥੋਂ ਮੈਂ ਹੈ, ਪਰ ਜਦੋਂ ਇਹ ਮੁੱਕਾ ਲੈ ਕੇ ਮੇਰੇ ਵੱਲ ਨੂੰ ਮਾਰਨ ਆਇਆ, ਕਹਿੰਦਾ ਤੇਰੇ ਵਰਗੀਆਂ ਅਸੀਂ ਪੰਜਾਹ ਸਿੱਧੀ ਕਰੀ ਦੀਆਂ। ਮੈਂ ਕਿਹਾ ਫਿਰ ਤੂੰ ਆ ਜਾ, ਜੇ ਮੈਂ ਗਲਤ ਹੈਗੀ ਤਾਂ ਮੈਨੂੰ ਮੀਡੀਆ ਜਵਾਬ ਦੇਵੇ ਵੀ ਇੱਥੇ ਤੁਸੀਂ ਗਲਤ ਹੋ।
ਉਸ ਦੇ ਨਾਲ ਲੜਾਈ ਹੋਈ ਸੀ ਬੱਸ ਦੇ ਵਿੱਚ?
ਉਹਦੇ ਨਾਲ ਉਹਨੇ ਹੀ ਤਾਂ ਸਾਡੇ ਨਾਲ ਝਗੜਾ ਸ਼ੁਰੂ ਕੀਤਾ, ਡਰਾਈਵਰ ਨੇ ਤਾਂ ਸਾਡੇ ਨਾਲ ਝਗੜਾ ਕੀਤਾ ਜੀ।
ਹੋਈ ਸੀ?
ਹੱਥ ਉਹਦੇ ਵਿੱਚ ਉਹਦਾ ਉਹ ਆ ਗਿਆ, ਮੈਂ ਫਿਰ ਅੱਗੇ ਹੋ ਗਈ। ਮੈਂ ਕਿਹਾ ਮਾਰ, ਜੇ ਤੂੰ ਮੁੱਕਾ ਚੁੱਕ ਲਿਆ ਤੇ ਮੈਨੂੰ ਮਾਰ।
ਤੁਸੀਂ ਵੀ ਹੱਥ ਚੁੱਕਿਆ?
ਨੋ ਸਰ, ਮੈਂ ਕੋਈ ਹੱਥ ਨਹੀਂ ਚੁੱਕਿਆ।
ਤੁਸੀਂ ਵੀ ਹੱਥ ਚੱਕੇ?
ਇਹ ਡਰਾਈਵਰ ਦੇ ਨਾਲ ਇਕੱਲਾ ਹੋਇਆ ਜਾਂ ਕੰਡਕਟਰ ਦੇ ਨਾਲ ਵੀ?
ਡਰਾਈਵਰ ਦੇ ਨਾਲ ਹੀ ਹੋਇਆ ਸਰ, ਮੇਰਾ ਝਗੜਾ ਡਰਾਈਵਰ ਦੇ ਨਾਲ ਹੀ ਹੋਇਆ।
ਉਹ ਤਰਕ ਦਿੰਦੇ ਨੇ, ਕਹਿੰਦੇ ਨੇ ਕਿ ਬੱਸਾਂ ਭਰੀਆਂ ਹੁੰਦੀਆਂ ਨੇ, ਅਸੀਂ ਸਵਾਰੀਆਂ ਨੂੰ ਕਹਿ ਦਿੰਦੇ ਹਾਂ ਕਿ ਪਿੱਛੇ ਹੋ ਜਾਓ, ਤਾਂ ਕਹਿੰਦੇ ਸਵਾਰੀਆਂ ਸਾਡੇ ਗਲ ਪੈਂਦੀਆਂ।
ਸਰ, ਤੁਸੀਂ ਤੁਸੀਂ ਕਿੰਨੇ, ਮੇਰੇ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਕਿੰਨੇ ਵਾਰੀ ਬਿਆਨ ਲੈਂਦੇ ਹੋ ਸਰਕਾਰੀ ਵਾਲਿਆਂ ਦੇ? ਕਿੰਨੇ ਵਾਰੀ ਬਿਆਨ ਲੈਂਦੇ ਹੋ? ਇਹਨਾਂ ਦੀ ਬੋਲਬਾਣੀ ਕਿੰਨੀ ਕੁ ਅੱਛੀ ਹੈ, ਤੁਹਾਨੂੰ ਸਭ ਨੂੰ ਪਤਾ। ਇਹਨਾਂ ਦੀ ਬੋਲਬਾਣੀ ਕਿੰਨੀ ਕੁ ਅੱਛੀ ਹੈ, ਸਭ ਨੂੰ ਪਤਾ ਹੈ। ਇਹ ਕਿੰਨਾ ਕੁ ਅੰਡਰਸਟੈਂਡ ਕਰਦੇ ਆ, ਕਿੰਨੀ ਕੁ ਤਮੀਜ਼ ਦਿਖਾਉਂਦੇ, ਤੁਹਾਨੂੰ ਸਾਰਿਆਂ ਨੂੰ ਪਤਾ।
ਹੁਣ ਤੁਸੀਂ ਅੰਦਰੋਂ ਹੋ ਕੇ ਆਏ ਹੋ, ਕਿ ਨਿਬੜਦਾ ਕੋਈ ਅਹ, ਕੁਝ?
ਮੈਨੂੰ ਮੈਂ ਆਪਣੇ ਮੇਰੇ ਫੈਮਿਲੀ ਮੈਂਬਰ ਆ ਰਹੇ ਆ, ਮੈਂ ਇਹਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਆ ਮੈਂ ਕਰਵਾਵਾਂਗੇ ਕਰਵਾਵਾਂਗੇ ਜੀ।
ਤੁਸੀਂ ਕਾਰਵਾਈ ਕਰਵਾਉਣਾ ਚਾਹੁੰਦੇ ਹੋ ਦੋਨਾਂ ਦੇ?
ਲੇਕਿਨ ਉਹ ਕਹਿ ਰਹੇ ਨੇ ਕਿ ਅਸੀਂ ਕਾਰਵਾਈ ਕਰਾਣੀ ਹੈ, ਸਾਡੇ ਨਾਲ ਕੀਤਾ ਗਿਆ ਹੈ।
ਕੋਈ ਗੱਲ ਨਹੀਂ ਸਰ, ਇਨਸਾਫ ਕੋਰਟ ਕਰੇਗਾ। ਅਗਰ ਮੈਂ ਗਲਤ ਆ, ਮੇਰੇ 'ਚ ਕੋਈ ਕਮੀ ਹੋਏਗੀ, ਕੋਰਟ ਮੈਨੂੰ ਸਜ਼ਾ ਦੇਗਾ। ਜੇ ਉਹਦੇ 'ਚ ਗਲਤੀ ਹੈ ਤਾਂ ਕੋਰਟ ਉਹਨੂੰ ਦੇਗਾ, ਉਹਨੂੰ ਡਰਨ ਦੀ ਲੋੜ ਹੀ ਨਹੀਂ। ਅਗਰ ਉਹ ਸਹੀ ਹੈ, ਫਿਰ ਕਿਉਂ ਮੇਰੇ ਤੇ ਪ੍ਰੈਸ਼ਰ ਬਣਾ ਰਿਹਾ ਕਿ ਤੁਸੀਂ ਕੰਪਲੇਂਟ ਨਾ ਦਿਓ? ਮੇਰੇ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ, ਜਿਹੜਾ ਇਨਸਾਨ ਵਾਲਾ ਹੈ ਮੇਰੇ ਤੇ ਹੈਪਰ ਹੋ ਰਿਹਾ। ਵਾਈ? ਮੇਰੀ ਗਲਤੀ ਕੀ ਹੈ? ਮੈਂ ਮੇਰਾ ਦਿਮਾਗ ਖਰਾਬ ਹੈ ਕਿ ਮੈਂ ਸੌ ਬੰਦੇ ਤੋਂ ਬੇਇੱਜ਼ਤੀ ਕਰਾ ਰਹੀ ਹਾਂ? ਮੈਂ ਘਰੋਂ ਇੱਕ ਸੀਰੀਅਸ ਬੰਦੇ ਨੂੰ ਮਿਲਣ ਜਾ ਰਹੀ ਹਾਂ, ਨਾ ਕਿ ਤਮਾਸ਼ਾ ਬਣਨ ਵਾਸਤੇ ਮੈਂ ਬੱਸ ਅੱਡੇ ਆਈ ਹਾਂ। ਮੈਂ ਡੇਲੀ ਅਪ ਡਾਊਨ ਕਰਦੀ ਹਾਂ ਬੱਸ ਅੱਡੇ ਤੋਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਸੋ ਦੱਸ ਦਈਏ ਕਿ ਇਸ ਸਮੇਂ ਦੂਸਰੇ ਪਾਸੇ।
ਮੈਨੂੰ ਵੀ ਕਰਕੇ ਇਹਨੇ ਨੂੰ ਗਾਲਾਂ ਕੱਢਣ ਲੱਗ ਪਏ ਗੰਦੀਆਂ ਗੰਦੀਆਂ, ਹਰਾਮ ਦਿਆ ਕੁੱਤਿਆ, ਬੋਲਣ ਲੱਗ ਪਈ ਆਵਾ ਤਵਾ। ਕਈਆਂ ਨੂੰ ਉਹਦੇ ਨਾਲ ਮਾਤਾ ਦੇ ਨਾਲ ਸੋਮੇ ਉਹ ਸੋਮੇ ਇਹ ਗਾਲਾਂ ਲੱਗ ਪਏ ਕਹਿਣ, ਮੈਂ ਮੇਰੀ ਕਹਿਣ ਲੱਗ ਪਈ। ਉਸ ਤੋਂ ਪ੍ਰਾਈਵੇਟ ਵਾਲੇ ਆਏ, ਉਹਨਾਂ ਨੇ ਮਿੰਨਤਾਂ ਕੀਤਾ, ਉਹਨਾਂ ਨੇ ਕਿਹਾ ਕਿ ਸਵਾਰੀਆਂ ਵੀ ਸਾਢੇ ਸੱਤਰ ਸਵਾਰੀਆਂ ਜਿਹੜੀਆਂ ਅਸੀਂ ਵੀ ਕਿਹਾ ਵੀ ਬੀਬੀ ਭੈਣ ਜੀ ਰਹਿਣ ਦਿਓ, ਕੋਈ ਗੱਲ ਨਹੀਂ ਹੈਗੀ ਤੇ ਇੰਨੀ ਵੱਡੀ ਗੱਲ ਨਹੀਂ ਹੋਈ ਆ, ਤੇ ਜਾਣ ਦਿਓ ਬੱਸ। ਕਹਿੰਦੀ ਨਹੀਂ, ਕਹਿੰਦੀ ਉਹਨੇ ਮੈਨੂੰ ਧਮਕੀ ਦੇਣ ਲੱਗ ਪਈ ਮੁੜ ਕੇ, ਕਹਿੰਦੀ ਰਾਮਾ ਮੰਡੀ ਚੱਲ ਕੇ ਦਿਖਾ, ਮੈਂ ਤੈਨੂੰ ਏਦਾਂ ਕਰ ਦੂੰ, ਏਦਾਂ ਕਰ ਦੂੰ। ਇੰਨੀ ਗੱਲ ਹੋਈ।
ਅੱਛਾ, ਕਹਿੰਦੇ ਨੇ ਕਿ ਗਾਲਾਂ ਕੱਢਣ ਤੋਂ ਪਹਿਲਾਂ ਕਹਿੰਦੇ ਤੁਸੀਂ ਉਹਨਾਂ ਨੂੰ ਕਿਹਾ ਕਿ ਤੇਰੇ ਵਰਗੇ ਹੋਰ ਵੀ ਵਧੀਆ ਗੱਲ ਸ਼ਬਦ ਕਹਿੰਦੇ ਨੇ ਕਿ ਵਰਤੇ ਗਏ ਡਰਾਈਵਰ ਦੇ ਵੱਲੋਂ।
ਨਹੀਂ, ਆਪਾਂ ਕਾਹਦੇ ਕਹਿਣਾ ਇਹ ਗੱਲ? ਅਸੀਂ ਲੇਡੀਜ਼ ਨੂੰ ਕਹਿ ਸਕਦੇ, ਅਸੀਂ ਸਵਾਰੀਆਂ ਵਿੱਚ ਆਪਾਂ ਲੇਡੀਜ਼ ਕੈਮਰੇ ਸਿੱਧੇ ਕਰ। ਆਪਾਂ ਥੱਲੇ ਉਤਰਨਾ, ਜੇ ਬਹਿਸ ਕਰੇ ਲੜਨਾ ਹੋਵੇ ਫਿਰ ਆਪਾਂ ਗੱਲ ਵੀ ਕਰਨੀ ਆ। ਆਪਾਂ ਇੰਨੀ ਗੱਲ।
ਉਤਰ ਗਏ ਆ, ਮੈਂ ਥੱਲੇ ਉਤਰ ਗਿਆ, ਮੈਂ ਬਹਿਸ ਹੀ ਨਹੀਂ ਕੀਤੀ ਉਹਨਾਂ ਨਾਲ।
ਹੂੰ
ਮੈਂ ਆਪਾਂ ਬਹਿਸ ਕਾਹਦੇ ਲੇਡੀਜ਼ ਨਾਲ ਕਰਨੀ ਆ ਨਾ?
ਹਾਂ, ਅੱਛਾ, ਕਹਿੰਦੇ ਨੇ ਕਿ ਇਹ ਰੂਡ ਬਿਹੇਵੀਅਰ ਕੀਤਾ, ਕਹਿੰਦੇ ਉੱਥੋਂ ਜਾ ਕੇ ਜਿਹੜੀ ਹੈ ਗੱਲ ਜ਼ਿਆਦਾ ਵਧੀ ਹੈ।
ਆਪਾਂ ਰੂਡ ਬਿਹੇਵੀਅਰ ਕਾਹਦੇ ਕਰਨਾ, ਦੱਸੋ ਪਹਿਲਾਂ ਮੈਨੂੰ। ਆਪਾਂ ਸਿਰਫ ਇੰਨਾ ਕਿਹਾ ਵੀ ਪਿੱਛੇ ਹੋ ਜਾਓ, ਇੰਨਾ ਤਾਂ ਸਾਡਾ ਕਹਿਣ ਦਾ ਫਰਜ਼ ਬਣਦਾ ਨਾ ਵੀ ਤੁਹਾਡੇ ਵਰਗੇ ਸਾਰੇ ਸਵਾਰੀਆਂ ਸਾਰਿਆਂ ਨੇ ਚੜ੍ਹਨਾ ਵਿੱਚ।
ਅੱਛਾ, ਤੁਸੀਂ ਰੋਜ਼ ਸਫ਼ਰ ਕਰਦੇ ਹੋ, ਰੋਜ਼ ਨਿਤ ਦਿਨ ਇਹ ਵੀਡੀਓ ਆਉਂਦੀਆਂ ਨੇ, ਕਿਸੇ ਦੇ ਕੋਲੋਂ ਮਸ਼ੀਨ ਖੋਲੀ ਜਾਂਦੀ ਹੈ, ਕਿਸੇ ਦਾ ਕੰਡਕਟਰ ਦੇ ਨਾਲ ਝਗੜਾ ਹੋ ਜਾਂਦਾ ਹੈ।
ਹਾਂਜੀ ਹਾਂਜੀ।
ਇਹ ਮਾਮਲੇ ਵੱਧ ਕਿਉਂ ਗਏ ਰੋਡਵੇਜ਼ ਦੀਆਂ ਬੱਸਾਂ 'ਚ, ਪਨ ਬੱਸ 'ਚ?
ਇਹ ਆਧਾਰ ਕਾਰਡ ਦੇ ਚੱਕਰ ਆ ਜੀ ਫ੍ਰੀ ਦੇ ਵਿੱਚ।
ਹਾਂ।
ਉਹ ਨਾਲੇ ਕਹਿੰਦੇ ਆ ਬੱਸਾਂ ਦੀ ਘਾਟ ਬਹੁਤ ਆ, ਸਵਾਰੀ ਹੁੰਦੀ ਜ਼ਿਆਦਾ, ਸਾਡੇ ਕੋਲ ਸਾਂਭਣੀ ਔਖਾ, ਸੱਤਰ ਸੱਤਰ ਅੱਸੀ ਅੱਸੀ ਨੱਬੇ ਨੱਬੇ ਸਵਾਰੀਆਂ ਵਿੱਚ ਹੋ ਜਾਣੀਆਂ।
ਹੂੰ
ਅਸੀਂ ਇਹ ਵੀ ਪਰਹੇਜ਼ ਕਰੀਦਾ ਕਿ ਸੱਟ ਚੋਟ ਨਾ ਲੱਗ ਜਾਏ, ਕੋਈ ਥੱਲੇ ਨਾ ਉਤਰ ਜਾਏ।
ਹਾਂ ਹੂੰ
ਆ ਹੁਣ ਜੇ ਪਿੱਛੇ ਵਾਲਾ ਮੋਗੇ ਵਾਲਾ ਚੱਕਰ ਪਿਆ ਆ, ਉਹਦੇ ਵਿੱਚੋਂ ਲੇਡੀਜ਼ ਡਿੱਗ ਪਈ, ਭਰੀ ਸੀ ਬੱਸ, ਉਹ ਤਾਂ ਹੁਣ ਕੋਮਾ 'ਚ ਚੱਲ ਗਈ ਆ, ਉਹਦਾ ਵੀ ਚੱਕਰ ਹਾਲੇ ਤੱਕ ਪਿਆ ਆ।
ਹਾਂ
ਉਹ 'ਚ ਗਲਤੀ ਸਾਡੀ ਥੋੜ੍ਹਾ, ਹੁਣ ਬੱਸ ਭਰ ਜਾਂਦੀ ਨਾ ਕਰਦੇ ਨਹੀਂ ਕੋਈ ਵੀ, ਚੜ੍ਹਨੋਂ ਹਟਦੇ ਨਹੀਂ ਗੇ, ਚੜ੍ਹੀ ਜਾਂਦੇ ਚੜ੍ਹੀ ਜਾਂਦੇ ਜਿੰਨੀ ਮਰਜ਼ੀ ਭਰੀ ਹੋਵੇ।
ਹਾਂ ਹੂੰ ਹੂੰ ਪਰ ਇਹਦੇ ਵਿੱਚ ਨਾ ਤਾਂ ਕੰਡਕਟਰਾਂ ਦਾ ਕਸੂਰ, ਨਾ ਡਰਾਈਵਰ ਦਾ, ਨਾ ਸਵਾਰੀਆਂ ਦਾ।
ਹਾਂਜੀ ਹਾਂਜੀ ਹਾਂਜੀ
ਕਹਿੰਦੇ ਨੇ ਕਿ ਫ੍ਰੀ ਸਰਵਿਸ ਦੇਤੀ ਸਾਨੂੰ ਸਰਕਾਰ ਨੇ, ਕਹਿੰਦੇ ਨੇ ਕਿ ਕੰਡਕਟਰ ਡਰਾਈਵਰ ਗੁੱਸਾ ਕਹਿੰਦੇ ਸਾਡੇ ਤੇ ਕੱਢ ਦਿੰਦੇ, ਸਵਾਰੀਆਂ ਇਹ, ਅਹ, ਕਹਿੰਦੀਆਂ ਨੇ।
ਹਾਂਜੀ ਹਾਂਜੀ ਸਰਕਾਰ ਨੇ ਫ੍ਰੀ ਸੇਵਾ ਦਿੱਤੀ ਆ, ਫ੍ਰੀ ਸੇਵਾ ਦਿੱਤੀ ਬਵੰਜਾ ਸਵਾਰੀਆਂ ਨੂੰ, ਹੁਣ ਨੱਬੇ ਸਵਾਰੀਆਂ ਨੂੰ ਸੇਵਾ ਥੋੜ੍ਹਾ ਦਿੱਤੀ ਹੈ ਵੀ ਅਸੀਂ ਨੱਬੇ ਨੱਬੇ, ਸਗੋਂ ਇਹਨਾਂ ਕਰਕੇ ਵੀ ਚਲੋ ਬੱਸਾਂ ਘਾਟ ਕਰਕੇ ਵੀ ਨੱਬੇ ਅੱਸੀ ਨੱਬੇ ਵੀ ਹੋ ਜਾਂਦੀਆਂ ਸਵਾਰੀਆਂ ਵਿੱਚ, ਵੀ ਸਾਰਿਆਂ ਨੇ ਆਪਣੇ ਆਪਣੇ ਘਰੋਂ ਜਾਣਾ, ਇਸ ਕਰਕੇ ਆਪਾਂ ਚਲੋ ਚੜ੍ਹਾਈ ਜਾਈਦੀ ਆ ਵੀ ਚਲੋ ਕੋਈ ਗੱਲ ਨਹੀਂ, ਸਾਰਿਆਂ ਨੇ ਜਾਣਾ, ਸਾਡੇ ਸਾਰੇ ਸਾਂਝੇ ਹੀ ਆ, ਆਪਾਂ ਤਾਂ ਕੋਈ ਚੱਕਰ ਨਹੀਂ ਗਾ।
ਹੂੰ ਹਾਂ ਹੂੰ ਹੂੰ ਹਾਂ
ਹੁਣ ਹਰੇਕ ਸਾਨੂੰ ਗਾਲਾਂ ਕੱਢ ਜਾਂਦਾ ਆ ਕੇ, ਸਾਡਾ ਤਾਂ ਢੋਲ ਬਣਾਇਆ ਪਿਆ ਇਹਨਾਂ ਨੇ, ਜਿਹੜਾ ਵੀ ਆਉਂਦਾ ਸਾਨੂੰ ਗਾਲਾਂ ਕੱਢ ਜਾਂਦਾ, ਜਿਹੜਾ ਵੀ ਆਉਂਦਾ ਗਾਲਾਂ ਕੱਢ ਜਾਂਦਾ ਆ।
ਹੱਥੋਂ ਪਾਈ ਵੀ ਹੋਈ ਤੁਹਾਡੀ ਮੈਡਮ ਦੇ ਨਾਲ?
ਨਹੀਂ ਨਹੀਂ ਆਪਾਂ ਹੱਥੋਂ ਪਾਈ ਕਾਹਦਾ ਹੋਣਾ ਜੀ, ਆਪਾਂ ਸਾਨੂੰ ਤੁਹਾਨੂੰ ਪਤਾ ਹੀ ਆ, ਆਪਾਂ ਦਾ ਤਾਂ ਕੰਮ ਹੈਗਾ ਨੌਕਰੀ ਕਰਨੀ ਆ, ਆਪਾਂ ਆਪਾਂ ਹੱਥੋਂ ਪਾਈ ਕਾਹਤੇ ਹੋਣਾ।
ਹੂੰ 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 ਇਹ ਤੂੰ ਤੂੰ ਮੈਂ ਮੈਂ ਸਿਰਫ ਤੁਹਾਡੇ ਨਾਲ ਹੋਈ ਕਿ ਜਾਂ ਕੰਡਕਟਰ ਦੇ ਨਾਲ ਵੀ ਸੀ?
ਇਹਨਾਂ ਨਹੀਂ ਨਹੀਂ ਕੰਡਕਟਰ ਨੇ ਇਹ ਗੱਲ ਕਿਹਾ ਵੀ ਭੈਣ ਜੀ ਤੁਸੀਂ ਇੱਦਾਂ ਕਾਹਤੇ ਕਰਦੇ ਆ, ਕਹਿੰਦੀ ਤੂੰ ਵੀ ਚੱਲ ਜਾ ਬਾਹਰ। ਉਸ ਤੋਂ ਬਾਅਦ ਸਾਡੇ ਪ੍ਰਾਈਵੇਟ ਵਾਲੇ ਆਏ, ਉਹਨਾਂ ਨੇ ਹੱਥ ਜੋੜੇ, ਉਹਨਾਂ ਨੂੰ ਵੀ ਪੈ ਗਏ, ਉਹਨਾਂ ਨੇ ਵੀ ਗਾਲਾਂ ਕੱਢੀਆਂ। ਬਾਅਦ ਸਾਡੇ ਜੀ ਐਮ ਸਾਹਿਬ ਆਏ ਆ, ਜੀ ਐਮ ਸਾਹਿਬ ਨੇ ਪਾਣੀ ਵੀ ਪਿਲਾਇਆ, ਤੁਸੀਂ ਘਬਰਾਓ ਨਾ, ਤੁਸੀਂ ਮੈਨੂੰ ਗੱਲ ਦੱਸੋ ਗੱਲ ਕੀ ਹੋਈ ਆ। ਤੇ ਮੁੜ ਕੇ ਜੀ ਐਮ ਸਾਹਿਬ ਨੂੰ ਵੀ ਧਮਕੀਆਂ ਦੇਣ ਲੱਗ ਪਈ ਆ, ਕਹਿੰਦੇ ਰਾਮਾ ਮੰਡੀ ਲੰਘ ਕੇ ਦਿਖਾਓ ਗੱਡੀ, ਧੱਕਾ ਵੀ ਮਾਰਿਆ ਜੀ ਐਮ ਸਾਹਿਬ ਨੂੰ।
ਹਾਂ ਅੱਛਾ ਹੂੰ ਅੱਛਾ ਬਾਈ ਜੀ, ਤੁਸੀਂ ਵੀ ਬੱਸ 'ਚ ਸੀਗੇ?
ਅਸੀਂ ਨਾ ਜਦੋਂ ਇਹਨਾਂ ਦਾ ਰੌਲਾ ਹੋਇਆ, ਇਹ ਸਾਨੂੰ ਜਾਣਦੇ ਆ, ਅਸੀਂ ਰੋਜ਼ ਦੇ ਇੱਥੇ ਅੱਡਾ ਇੰਚਾਰਜ ਆ, ਪਰ ਅਸੀਂ ਪ੍ਰਾਈਵੇਟ ਆ।
ਹਾਂ
ਅਸੀਂ ਇਹਨਾਂ ਨੂੰ ਕਿਹਾ, ਅਸੀਂ ਅੰਦਰ ਬਿਲਕੁਲ ਅਸੀਂ ਜਾ ਕੇ ਅੰਦਰ ਚਲੇ ਗਏ। ਅਸੀਂ ਮੈਂ ਹੱਥ ਜੋੜ ਕੇ ਬੇਨਤੀ ਕਰੀ ਆ, ਮੈਂ ਕਿਹਾ ਵੀ ਤੂੰ ਸਾਡੀ ਭੈਣ ਆ, ਤੁਸੀਂ ਰੌਲਾ ਨਾ ਪਾਓ, ਤੁਹਾਨੂੰ ਸੀਟ ਵੀ ਦਵਾ ਦਿੰਦੇ ਆ, ਕੋਈ ਚੱਕਰ ਨਹੀਂ।
ਹਾਂ ਹਾਂ
ਸਵਾਰੀ ਬਹੁਤ ਜ਼ਿਆਦਾ ਸੀਗੀ ਤੇ ਉਹਨਾਂ ਨੇ ਸਾਡੀ ਇੱਕ ਵੀ ਗੱਲ ਨਹੀਂ ਮੰਨੀ ਹੈਗੀ। ਇਹਨੂੰ ਤਾਂ ਮੈਂ ਜਦੋਂ ਥੱਲੇ ਲਾ ਲਿਆ, ਮੈਂ ਕਿਹਾ ਤੂੰ ਥੱਲੇ ਆ ਜਾ। ਉਤਰਿਆ, ਇਹਦਾ ਕੋਈ ਰੌਲਾ ਨਹੀਂ, ਮੁੜ ਕੇ ਕੋਈ ਰੋਲ ਨਹੀਂ ਰਿਹਾ। ਫਿਰ ਜੀ ਐਮ ਸਾਹਿਬ ਆਏ ਅੱਡੇ ਦੇ ਵਿੱਚ, ਮੈਂ ਉਹਨਾਂ ਨੂੰ ਬੁਲਾ ਕੇ ਲਿਆਇਆ। ਮੈਂ ਕਿਹਾ ਸਾਰਾ ਉਹ ਵੀ ਨਿਬੇੜ ਦਿਓ ਕੰਮ ਨੂੰ, ਵੀ ਗੱਡੀ ਜਾਵੇ, ਸਵਾਰੀ ਪਬਲਿਕ ਸਾਰੀ ਖਰਾਬ ਹੋ ਰਹੀ ਆ।
ਹਾਂ
ਤੇ ਉਹਨਾਂ ਨੇ ਜਾ ਕੇ ਕਿਹਾ ਉਹਨਾਂ ਨੂੰ ਵੀ, ਜੀ ਐਮ ਸਾਹਿਬ ਨੂੰ ਵੀ, ਉਹ ਲੇਡੀ ਥੋੜ੍ਹਾ ਜਿਹਾ ਰੂਡਲੀ ਬੋਲਣ ਲੱਗ ਗਏ। ਤੇ ਫਿਰ ਮੈਂ ਉਹਨਾਂ ਨੂੰ ਇਹ ਵੀ ਕਿਹਾ, ਮੈਂ ਕਿਹਾ ਜੀ ਅੱਡਾ ਨੌ ਬੰਦ ਹੋਣੇ ਵਾਲ ਤੇ ਆ ਜਾਣੀ ਆ, ਤੁਸੀਂ ਰਹਿਣ ਦਿਓ। ਲੇਡੀਜ਼ ਨੇ ਵੀ ਬਹੁਤ ਸਮਝਾਇਆ ਵੀ ਰਹਿਣ ਦਿਓ, ਇਹ ਕੰਮ ਨਾ ਕਰੋ ਤੁਸੀਂ, ਪਰ ਉਹਨਾਂ ਨੇ ਫਿਰ ਵੀ ਬਾਵਜੂਦ ਵੀ ਨਹੀਂ ਮੰਨੀ ਉਹ।
ਬੱਸ 'ਚ ਜਿੰਨੀਆਂ ਸਵਾਰੀਆਂ ਸੀ ਉਹਨਾਂ ਸਾਰਿਆਂ
ਫਿਰ ਉਹ ਕਹਿੰਦੇ ਵੀ ਤੁਸੀਂ ਰਾਮਾ ਮੰਡੀ ਟੱਪ ਕੇ ਦਿਖਾਓ। ਫਿਰ ਇਹਨਾਂ ਦੇ ਯੂਨੀਅਨ ਦੇ ਬੰਦੇ ਆ ਗਏ ਜੀ, ਅੱਡਾ ਬੰਦ ਹੋ ਗਿਆ ਜੀ। ਹੁਣ ਸਾਰੀ ਪਬਲਿਕ ਹੈਰਾਨ ਹੋ ਰਹੀ ਹੈ।
ਉਹੀ ਗੱਲ ਹੈ ਕਿ ਹੁਣ ਇਹ ਮਸਲੇ ਦਾ ਹੱਲ ਕੀ ਹੈ, ਕਿਉਂਕਿ ਬਾਕੀ ਸਵਾਰੀਆਂ ਵੀ ਖਰਾਬ ਹੋ ਰਹੀਆਂ ਨੇ।
ਹੱਲ ਤਾਂ ਜੀ ਅਸੀਂ ਵੀ ਖਰਾਬ ਹੋ ਰਹੇ ਹਾਂ। ਅਸੀਂ ਖੰਨੇ ਜਾਣਾ ਸੀਗਾ, ਹੁਣ ਨੂੰ ਅਸੀਂ ਲੁਧਿਆਣੇ ਪਹੁੰਚ ਜਾਣਾ ਸੀਗਾ। ਇਹ ਤਾਂ ਕੋਈ ਕਾਰਵਾਈ।
ਬੇਨਤੀ ਹੈ ਕਿ ਪ੍ਰਸ਼ਾਸਨ ਕਾਰਵਾਈ ਵਾਲੇ ਪਾਸੇ ਨਹੀਂ ਜਾ ਰਿਹਾ। ਅਸੀਂ ਕਾਰਵਾਈ ਕਰਾਉਣੀ ਆ। ਅੱਜ ਇਸ ਲੇਡੀਜ਼ ਅਸੀਂ ਇਹ ਤੇ ਐਫ ਆਈ ਆਰ ਦਰਜ ਕਰਾਉਣਾ ਚਾਹੁੰਦੇ ਹਾਂ।
ਤੁਸੀਂ ਕੀ ਕਾਰਵਾਈ ਕਰਵਾਉਣਾ ਚਾਹੁੰਦੇ ਹੋ?
ਜਿਹੜੀ ਧਾਰਾਵਾਂ ਬਣਦੀਆਂ, ਔਨ ਡਿਊਟੀ ਮੁਲਾਜ਼ਮ ਦੇ ਗਲ ਪੈਣਾ, ਜਿਹੜੀ ਧਾਰਾ ਬਣਦੀ ਆ ਉਹ ਲਵਾਉਣੀ ਆ, ਧਮਕੀਆਂ ਦੇਣੀਆਂ। ਉਹਨਾਂ ਨੇ ਧਮਕੀ ਦਿੱਤੀ ਆ ਕਿ ਰਾਮਾ ਮੰਡੀ ਨਹੀਂ ਅਸੀਂ ਤੁਹਾਨੂੰ ਲੰਘਣ ਦੇਣਾ। ਇਸ ਕਰਕੇ ਆਪਾਂ ਡਰਾਈਵਰ ਕੰਡਕਟਰ ਦੇ ਬਚਾਅ ਵਾਸਤੇ ਗੱਡੀ ਇੱਥੇ ਰੁਕੀ ਆ। ਸਾਡੇ ਜੀਐਮ ਸਾਹਿਬ ਆਏ ਆ, ਜੀਐਮ ਸਾਹਿਬ ਨੇ ਗੱਲਬਾਤ ਕੀਤੀ ਆ, ਲੇਕਿਨ ਉਸ ਲੇਡੀ ਸਵਾਰੀ ਨੇ ਜੀਐਮ ਸਾਹਿਬ ਦੀ ਇੱਕ ਵੀ ਨਹੀਂ ਸੁਣੀ। ਅੱਗੋਂ ਉਹਨਾਂ ਨੂੰ ਗਲਤ ਬੋਲੀ ਆ, ਧੱਕਾ ਤੱਕ ਜੀਐਮ ਸਾਹਿਬ ਨੂੰ ਮਾਰਨ ਤੱਕ ਗਈ।
ਇਹ ਜਲੰਧਰ ਦੀ ਸੀਗੀ ਬੱਸ?
ਕਿੰਨੀਆਂ ਗੱਡੀਆਂ ਸਰ?
ਗੱਡੀ ਸਾਰਾ ਬੱਸ ਸਟੈਂਡ ਬੰਦ ਆ ਜੀ, ਦੋਵੇਂ ਬੱਸ ਸਟੈਂਡ ਮੇਨ ਬੰਦ ਆ। ਪਬਲਿਕ ਪਰੇਸ਼ਾਨ ਹੋ ਰਹੀ ਆ, ਲੇਕਿਨ ਪ੍ਰਸ਼ਾਸਨ ਦਾ ਧਿਆਨ ਨਹੀਂ, ਪ੍ਰਸ਼ਾਸਨ ਕੋਈ ਪਰਚਾ ਨਹੀਂ ਕਰ ਰਿਹਾ, ਕੋਈ ਐਫ ਆਈ ਆਰ ਦਰਜ ਨਹੀਂ ਕਰ ਰਿਹਾ।
ਇਹ ਜਲੰਧਰ ਡਿਪੂ ਦੀ ਹੈ ਬਾਈ ਜੀ ਬੱਸ?
ਹਾਂਜੀ
ਜਲੰਧਰ ਦੋ ਨੰਬਰ ਦੀ।
ਕੀ ਨਾਮ ਹੈ ਤੁਹਾਡਾ?
ਜਲੰਧਰ ਦੋ ਨੰਬਰ ਦੀ ਜੀ।
ਸਤਵਿੰਦਰ ਕੁਮਾਰੀ।
ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ। ਤਾਂ
ਬੇਨਤੀ ਇੱਕ ਹੋ ਰਿਹਾ ਕਿ ਸਵਾਰੀ ਬਹੁਤ ਜ਼ਿਆਦਾ ਹੁੰਦੀ ਹੈ, ਨੱਬੇ ਪੰਜਾਹ ਇਹਦੇ ਵਿੱਚ ਸੀਟਾਂ ਨੇ। ਇਹ ਸਰਕਾਰ ਦੀ ਅਣਗਹਿਲੀ ਕਾਰਨ ਇਹ ਸਾਰਾ ਕੁਝ ਹੋ ਰਿਹਾ। ਡਿਪੂਆਂ ਦੇ ਵਿੱਚ ਘੱਟੋ ਘੱਟ Punjab 'ਚ ਛੇ ਸੌ ਬੱਸ ਖੜੀ ਆ। ਸਪੇਅਰ ਪਾਰਟ ਤੋਂ, ਟਾਇਰਾਂ ਤੋਂ ਟਾਇਰ ਨਹੀਂ ਆ ਰਹੇ, ਸਪੇਅਰ ਪਾਰਟ ਨਹੀਂ ਆ ਰਿਹਾ, ਡਰਾਈਵਰ ਕੰਡਕਟਰਾਂ ਦੀ ਕੋਈ ਬਹਾਲ ਨਹੀਂ ਕੀਤਾ ਜਾ ਰਿਹਾ, ਮਿਸਤਰੀ ਨਹੀਂ ਹੈਗੇ। ਗੱਡੀਆਂ ਘੱਟੋ ਘੱਟ ਟੋਟਲ Punjab ਦੇ ਵਿੱਚ ਛੇ ਸੌ ਬੱਸ ਖੜੀ ਆ।
ਨਵੀਆਂ ਗੱਡੀਆਂ ਖੜੀਆਂ ਨਵੀਂ।
ਇਹ ਜਲੰਧਰ ਦਾ ਆਪਾਂ ਇਕੱਲੇ ਜਲੰਧਰ ਦਾ ਹਿਸਾਬ ਕਿਤਾਬ ਲਾਉਂਦੇ ਆ, ਸੱਤਰ ਤੋਂ ਪਝੱਤਰ ਬੱਸਾਂ ਜਲੰਧਰ ਡਿਪੂ ਦੀਆਂ ਖੜੀਆਂ ਨੇ। ਜੇ ਉਹ ਸੱਤਰ ਤੋਂ ਪਝੱਤਰ ਬੱਸਾਂ ਰੂਟ ਤੇ ਚੱਲਣ ਤੇ ਸਵਾਰੀ ਘਟੇ, ਸੀਟਾਂ ਦੇ ਬਰਾਬਰ ਰਵੇ, ਪਬਲਿਕ ਨੂੰ ਸਹੂਲਤ ਮਿਲੇ ਤੇ ਝਗੜੇ ਨਾ ਹੋਣ। ਇਹ ਜ਼ਿਆਦਾ ਮਸਲਾ ਸਰਕਾਰ ਦਾ ਵੀ ਆ ਤੇ ਮੈਨੇਜਮੈਂਟ ਦੇ ਉੱਚ ਅਧਿਕਾਰੀ ਵੀ ਆ ਇਹਦੇ ਵਿੱਚ, ਜੋ ਉਹਨਾਂ ਦਾ ਕਸੂਰ ਆ ਕਿ ਬੱਸਾਂ ਚੱਲਣ, ਪਬਲਿਕ ਨੂੰ ਸਹੂਲਤ ਮਿਲੇ ਤੇ ਕੋਈ ਲੜਾਈ ਝਗੜਾ ਨਾ ਹੋਵੇ। ਧੰਨਵਾਦ ਜੀ।
ਸਰ, ਇਹ ਦੱਸ ਦਿਓ ਜੀ ਅੱਜ ਮਸਲਾ ਕੀ ਹੋਇਆ ਸੀਗਾ?
ਅੱਜ ਯਾਰ ਤਕਰੀਬਨ ਤਿੰਨ ਪੰਜਾਹ 'ਤੇ ਨਾ ਇੱਥੇ ਸੋਲਾਂ ਨੰਬਰ ਕਾਊਂਟਰ 'ਤੇ ਇੱਕ ਮਹਿਲਾ ਸੀਗੀ, ਜਿਹਦਾ ਨਾਮ ਆਪਣੇ ਸਰਬਜੀਤ ਕੌਰ ਸੀ, ਪਿੰਡ ਢਿਲਵਾਂ ਤੋਂ ਸੀ, ਰਾਮਾ ਮੰਡੀ ਤੋਂ। ਉਹ ਬੱਸ ਦੇ ਵਿੱਚ ਚੜ੍ਹੀ ਸੀ। ਉਸ ਤੋਂ ਬਾਅਦ ਉਹਦਾ ਜਿਹੜਾ ਸੀਗਾ ਬੱਸ ਦਾ ਆਪਣੇ ਡਰਾਈਵਰ ਸਤਵਿੰਦਰ ਕੁਮਾਰ, ਉਹਦੇ ਨਾਲ ਉਹਦਾ ਥੋੜ੍ਹਾ ਬਹਿਸ ਵਸਈਆ ਹੋ ਗਿਆ, ਕਿਉਂਕਿ ਬੱਸ 'ਚ ਥੋੜ੍ਹਾ ਰਸ਼ ਸੀ। ਉਹਨੇ ਕਿਹਾ ਕਿ ਥੋੜ੍ਹਾ ਪਿੱਛੇ ਹੋ ਜਾਓ, ਜਿਸ ਤੋਂ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਤਲਖੀ ਵੱਧ ਗਈ। ਉਸ ਤੋਂ ਬਾਅਦ ਇਹ ਜਿਹੜਾ ਸੀਗਾ ਆਪਣੇ ਉਹਨਾਂ ਨੇ ਸਾਨੂੰ ਲਿਖਤੀ ਕੰਪਲੇਂਟ ਦਿੱਤੀ, ਜਿਹਦੇ 'ਤੇ ਅਸੀਂ ਉਹਨਾਂ ਦੋਵਾਂ ਪਾਰਟੀਆਂ ਨੂੰ ਸੁਣਿਆ, ਜਿਸ ਤੋਂ ਬਾਅਦ ਉਹਨਾਂ ਆਪ ਲੇਡੀ ਉਹਨੇ ਆਪਣੀ ਮਾਫੀ ਮੰਗ ਲਈ।
ਸਰ, ਇਹ ਹੋਇਆ ਕੀ ਸੀਗਾ? ਕਿਉਂਕਿ ਲੇਡੀ ਕਹਿ ਰਹੀ ਸੀ ਕਿ ਮੇਰੇ ਮੇਰੇ ਨਾਲ ਰੂਡਲੀ ਬਿਹੇਵ ਕੀਤਾ ਗਿਆ ਡਰਾਈਵਰ ਦੇ ਵੱਲੋਂ।
ਦੇਖੋ, ਅਸੀਂ ਜਿਹੜੇ ਪਬਲਿਕ ਦੇ ਸੀਗੇ ਬੰਦੇ ਜਾਂ ਜਿਹੜੇ ਸਵਾਰੀਆਂ ਸੀ ਜਾਂ ਜੋ ਸਾਡੇ ਚੌਂਕੀ ਇੰਚਾਰਜ ਸਾਹਿਬ ਨੇ ਉੱਥੇ ਜਾ ਕੇ ਵੈਰੀਫਾਈ ਕੀਤਾ, ਉਹਦੇ ਵਿੱਚ ਇਹੀ ਆਇਆ ਕਿ ਵੀ ਡਰਾਈਵਰ ਨੇ ਉਹਨੂੰ ਇਹ ਕਿਹਾ ਸੀ ਕਿ ਤੂੰ ਪਿੱਛੇ ਹੋ ਜਾ, ਕਿ ਥੋੜ੍ਹਾ ਜਿਹਾ ਤੁਸੀਂ ਪਿੱਛੇ ਚੱਲ ਜਾਓ, ਜਿਹਦੇ ਨਾਲ ਬੱਸ ਦੇ ਵਿੱਚ ਆ ਜਿਹੜੀ ਸਵਾਰੀਆਂ ਹੋਰ ਚੜ੍ਹ ਸਕਣ, ਅਤੇ ਉਹਦੇ ਤੋਂ ਲੈ ਕੇ ਬਸ ਉਹਨਾਂ ਦਾ ਆਪਸ ਦੇ ਵਿੱਚ ਬਹਿਸ ਵਸਈਆ ਹੋਇਆ।
ਲੇਡੀ ਨੂੰ ਕੋਈ ਜੁਰਮਾਨਾ ਵੀ ਕੀਤਾ ਗਿਆ, ਇਹ ਵੀ ਗੱਲ ਸਾਹਮਣੇ ਆਈ?
ਇਹ ਉਹਨਾਂ ਨੇ ਆਪਣੇ ਯੂਨੀਅਨ ਲੈਵਲ ਦੇ ਉੱਤੇ ਜੋ ਉਹਨਾਂ ਦਾ ਹੈਗਾ, ਕਿਉਂਕਿ ਬੱਸਾਂ ਵਾਹਵਾ ਘੰਟਾ ਡੇਢ ਘੰਟਾ ਰੁਕੀਆਂ ਰਹੀਆਂ, ਅਤੇ ਉਹਨਾਂ ਨੇ ਆਪਣੇ ਯੂਨੀਅਨ ਲੈਵਲ 'ਤੇ ਕੋਈ ਕੀਤਾ ਹੋਵੇ, ਉਹਨਾਂ ਦਾ ਪਤਾ ਨਹੀਂ।
ਤੇ ਲੇਡੀ ਦਾ ਕਸੂਰ ਸੀਗਾ ਇਸ ਮਸਲੇ 'ਚ?
ਜੀ, ਉਹਨੇ ਮਾਫੀ ਮੰਗੀ ਇਹਦੇ ਵਿੱਚ।